ਜ਼ਿੰਦਗੀ ਵਿੱਚ ਕੁਝ ਕਰਨ ਦਾ ਸ਼ੌਕ ਜਿਹੜਾ ਹੈ ਜ਼ਰੂਰੀ ਹੁੰਦਾ ਹੈ। ਕੋਈ ਡਾਕਟਰ, ਕੋਈ ਇੰਜੀਨੀਅਰ, ਵਿਗਿਆਨਿਕ, ਸੈਨਾ ਦੇ ਵਿੱਚ ਭਰਤੀ ਜਾਂ ਫਿਰ ਵਿਦੇਸ਼ ਜਾਣ ਦਾ ਸੁਪਨਾ ਹੁੰਦਾ ਹੈ। ਪਰ ਕਿਤੇ ਨਾ ਕਿਤੇ ਕਈਆਂ ਦੇ ਇਹ ਸ਼ੌਕ ਮਨ ਦੇ ਵਿੱਚ ਹੀ ਦਬੇ ਰਹਿ ਜਾਂਦੇ ਨੇ, ਕਿਉਂਕਿ ਘਰਾਂ ਦੇ ਹਾਲਾਤ ਇਹੋ ਜਿਹੇ ਹੁੰਦੇ ਨੇ ਕਿ ਬੰਦਾ ਚਾਹ ਕੇ ਵੀ ਕੁਝ ਨਹੀਂ ਕਰ ਸਕਦਾ। ਪਰ ਕਈ ਵਾਰ ਇਹ ਵੀ ਵੇਖਿਆ ਗਿਆ ਹੈ ਕਿ ਲੋਕ ਆਪਣੇ ਸ਼ੌਕ ਆਪਣੇ ਕੰਮ ਦੇ ਨਾਲ-ਨਾਲ ਜ਼ਰੂਰ ਪੂਰੇ ਕਰਦੇ ਨੇ। ਅੱਜ ਅਜਿਹਾ ਹੀ ਵਿਅਕਤੀ ਦੇ ਨਾਲ ਅਸੀਂ ਮਿਲਾਉਣ ਜਾ ਰਹੇ ਹਾਂ ਤੁਹਾਨੂੰ, ਜੋ ਕਿ ਗੁਰੂ ਘਰ ਦੇ ਵਿੱਚ ਬਤੌਰ ਸੇਵਾਦਾਰ ਦੀ ਡਿਊਟੀ ਨਿਭਾ ਰਿਹਾ ਹੈ ਤੇ ਨਾਲ ਹੀ ਆਪਣੇ ਬਚਪਨ ਦੇ ਸ਼ੌਕ ਨੂੰ ਵੀ ਉਜਾਗਰ ਕਰ ਰਿਹਾ ਹੈ। ਇਹ ਜੋ ਤੁਸੀਂ ਸਿੱਖ ਨੌਜਵਾਨ ਵੇਖ ਰਹੇ ਹੋ, ਇਸ ਦਾ ਨਾਮ ਜੋਬਨਪ੍ਰੀਤ ਹੈ ਤੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਬਤੌਰ ਸੇਵਾਦਾਰ ਦੀ ਡਿਊਟੀ ਨਿਭਾ ਰਿਹਾ ਹੈ। ਇਸ ਤੋਂ ਵੱਲੋਂ ਇੱਕ ਬਹੁਤ ਹੀ ਖੂਬਸੂਰਤ ਪੇਂਟਿੰਗ ਤਿਆਰ ਕੀਤੀ ਗਈ ਹੈ। ਜਦੋਂ ਇਸ ਨਾਲ ਗੱਲਬਾਤ ਕੀਤੀ ਗਈ ਤਾਂ ਇਸ ਨੇ ਦੱਸਿਆ ਕਿ ਇਸ ਨੂੰ ਬਚਪਨ ਤੋਂ ਹੀ ਜਿਹੜਾ ਹੈ ਡਰਾਇੰਗ ਕਰਨ ਦਾ ਬਹੁਤ ਸ਼ੌਕ ਸੀ, ਪਰ ਕਿਤੇ ਨਾ ਹਾਲਾਤ ਜਿਹੜੇ ਨੇ ਅਜਿਹੇ ਸਨ ਕਿ ਇਹ ਆਪਣੇ ਸ਼ੌਕ ਨੂੰ ਪੂਰਾ ਨਹੀਂ ਕਰ ਸਕਿਆ। ਉੱਥੇ ਹੀ ਹੁਣ ਇਸ ਨੇ ਦੱਸਿਆ ਹੈ ਕਿ ਇਹ ਡਿਊਟੀ ਦੇ ਨਾਲ-ਨਾਲ ਆਪਣੇ ਸ਼ੌਕ ਨੂੰ ਹੁਣ ਪੂਰਾ ਕਰ ਰਿਹਾ ਹੈ।
ਜੋਬਨਪ੍ਰੀਤ ਸਿੰਘ। ਮੈਨੂੰ 3 ਸਾਲ ਹੋ ਗਏ ਬਤੌਰ ਸੇਵਾਦਾਰ ਕੰਮ ਕਰ ਰਿਹਾ। ਨਹੀਂ, ਡਰਾਇੰਗ ਦਾ ਸ਼ੌਂਕ ਤਾਂ ਸ਼ੁਰੂ ਤੋਂ ਹੈਗਾ, ਪਰ ਕਦੀ ਮੈਂ ਕੀਤੀ ਨਹੀਂ ਸੀ। ਇਹ ਲੋਕਡਾਊਨ ਦੇ ਵਿੱਚ ਮੈਂ ਇੱਕ ਸਿੰਗਲ ਸਿਰਫ ਬਲੈਕ ਐਂਡ ਵਾਈਟ ਫੋਟੋ ਬਣਾ ਕੇ ਰੱਖੀ ਸੀ, ਪਰ ਹੁਣ ਮੈਨੂੰ ਫਿਰ ਮੇਰਾ ਦਿਲ ਕੀਤਾ ਕਿ ਇਹਨੂੰ ਮੈਂ ਕਲਰਫੁੱਲ ਕਰਾਂ, ਇਸ ਕਰਕੇ ਇਹਨੂੰ ਮੈਂ ਕਲਰ ਵਿੱਚ ਕੀਤਾ। ਜਦੋਂ ਲੋਕਡਾਊਨ ਵਿੱਚ ਬਣਾਈ ਸੀ, ਉਦੋਂ ਮੈਨੂੰ ਟੋਟਲ 10 ਕੁ ਦਿਨ ਲੱਗੇ ਸੀ ਅਤੇ ਹੁਣ ਇਹਨੂੰ ਕਵਰ ਕਰਨ ਵਿੱਚ ਵੀ ਮੈਨੂੰ 10 ਦਿਨ ਦੇ ਕਰੀਬ ਦਾ ਸਮਾਂ ਲੱਗਾ, ਪਰ ਰੈਗੂਲਰ ਨਹੀਂ, ਡਿਊਟੀ ਦੇ ਨਾਲ ਨਾਲ ਡੇਲੀ ਘੰਟਾ। ਪਹਿਲਾਂ ਤਾਂ ਮੈਂ ਫਰੇਮ ਕਰਾਊਂਗਾ, ਫਿਰ ਦੇਖਦੇ ਹਾਂ। ਪਹਿਲਾਂ ਤਾਂ ਮੇਰਾ ਇਹੀ ਹੈ ਕਿ ਮੈਂ ਇਹਨੂੰ ਫਰੇਮ ਕਰਵਾ ਕੇ ਇੱਕ ਵਾਰੀ ਵਧੀਆ ਬਣਾਵਾਂ, ਫਿਰ ਮੈਂ ਇਸ 'ਤੇ ਦੇਖਦਾ ਕਿ ਕਿਸ ਨੂੰ ਮੈਂ ਭੇਟ ਕਰ ਸਕਦਾ। ਹਾਂਜੀ, ਮੈਂ ਸੋਚ ਰਿਹਾ ਕਿ ਮੈਂ ਇਸ ਤੋਂ ਬਾਅਦ ਇੱਕ ਪ੍ਰੋਪਰ ਇੱਕ ਪੂਰਾ ਡਿਜ਼ਾਇਨ, ਜਿਸ ਤਰ੍ਹਾਂ ਅੰਦਰ ਡਿਜ਼ਾਇਨ ਹੈਗੇ ਨੇ ਹਰਮੰਦਰ ਸਾਹਿਬ 'ਤੇ, ਬਿਲਕੁਲ ਹੂ ਬਹੂ ਉੱਦਾਂ ਦੀ ਇੱਕ ਪੇਂਟਿੰਗ ਬਣਵਾਵਾਂ। ਡਿਊਟੀ ਤਾਂ 7 ਘੰਟੇ ਡਿਊਟੀ ਹੁੰਦੀ ਹੈ, ਘਰ ਜਾ ਕੇ ਇਹਦੇ ਉੱਤੇ ਤਾਂ ਮੈਂ ਵੱਧ ਤੋਂ ਵੱਧ 1 ਘੰਟਾ ਲਾ ਰਿਹਾ ਬਸ।